10 ਜੂਨ ਨੂੰ ਪਿਛਲੇ ਮਹੀਨੇ ਇਹ ਦੋ ਹਨਮਨ ਚੌਂਕ ਤੋਂ ਮਾਵੜਾ ਚੌਂਕ ਨੂੰ ਆਈਏ ਤੇ ਸੱਜੀ ਹੱਥ ਸਾਧ ਦੁਕਾਨਾਂ ਨੂੰ ਅੱਗ ਲੱਗ ਗਈ ਸੀ ਔਰ ਉਸ ਵਕਤ ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਉਹਨਾਂ ਦੇ ਅੰਦਰ ਜਿਹੜੀ ਫਿਟਿੰਗ ਸੀਗੀ ਜਾਂ ਸਾਮਾਨ ਪਿਆ ਸੀਗਾ ਔਰ ਕਈਆਂ ਦੀ ਤਾਂ ਥੋੜੀ-ਬਹੁਤ ਨਕਦੀ ਵੀ ਸੀਗੀ ਉਹ ਵੀ ਸਾਰੀ ਸੜ ਕੇ ਸੁਆਹ ਹੋ ਗਈ ਸੋ ਜਿਸ ਵਕਤ ਇਹ ਹੋਇਆ ਦੁਕਾਨ ਤੁੰਦਾ ਤੇ ਦੁਕਾਨਦਾਰ ਦੀ ਕੋਈ ਆਪਣੀ ਸੋਸ਼ਲ ਸਿਕਿਉਰਿਟੀ ਨਹੀਂ ਹੁੰਦੀ ਨਾ ਤੇ ਉਹਦੀ ਕੋਈ ਪੈਨਸ਼ਨ ਹੁੰਦੀ ਆ ਸਾਰੀ ਉਮਰ ਦੁਕਾਨਦਾਰ ਮਿਹਨਤ ਕਰਦਾ ਔਰ ਅੱਲਾਹ ਵਾਪ ਨਹੀਂ ਕਰਦਾ ਉਹਦੇ ਨਾਲ ਜਿਹੜੇ 5 4 ਸੇਲਸਮੈਨ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਦੁਕਾਨਦਾਰ ਨੂੰ ਪਾਲਣਾ ਪੈਂਦਾ ਪਰ ਖੂਬਸੂਰਤੀ ਦੁਕਾਨ ਦੀ ਹੈ ਅਭੀ ਜਦੋਂ ਸ਼ਾਮ ਨੂੰ ਉਹ ਜਾਂਦਾ ਉਹ ਬੜਾ ਮੁਨਾਫਾ ਨਹੀਂ ਵੇਖਦਾ ਉਹ ਪਹਿਲਾਂ ਦੇਖਦਾ ਵੀ ਮੇਰੀ ਦੁਕਾਨ ਤੇ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਪਰਿਵਾਰ ਨੂੰ ਰੋਟੀ ਮਿਲੀ ਆ ਉਹਨਾਂ ਨੂੰ ਆਜੋ ਪੈਸੇ ਲੈ ਕੇ ਜਾ ਰਹੇ ਨੇ ਤਦੋਂ ਇਹੋ ਜੀ ਗੱਲ ਹੋਵੇ ਇਹ ਸਰਕਾਰ ਵੱਲੋਂ ਕੋਈ ਸਪੋਰਟ ਨਾ ਹੋਵੇ ਤੇ ਮੈਂ ਸਮਝ ਨਾ ਵੀ ਫੇਰ ਦੁਬਾਰਾ ਦੁਕਾਨਦਾਰ ਨੂੰ ਆਪਣੇ ਪੈਰਾਂ ਤੇ ਆਉਣਾ ਮੁਸ਼ਕਲ ਹੋ ਜਾਂਦਾ ਸੋ ਇਸ ਵਕਤ ਦੇ ਦੁਕਾਨ ਥੋਇਆ ਉਹ ਜਿਹੜੀ ਗੱਲ ਸੀਗੀ ਮੈਂ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਰੰਗਲ ਜੀ ਦੇ ਵੀ ਧਿਆਨ ਚ ਲਿਆਂਦੀ ਮੁੱਖ ਮੰਤਰੀ ਜੀ ਨਾਲ ਵੀ ਗੱਲ ਕੀਤੀ ਤਾਂ ਮੈਂ ਉਸ ਵਕਤ ਅਕਾਲਪੁਰ ਅੱਗੇ ਵੀ ਅਰਦਾਸ ਕੀਤੀ ਸੀ ਕਿ ਅਕਾਲਪੁਰੋ ਕੇ ਨਾ ਤਾਂ ਦੁੱਖ ਨੂੰ ਤੇ ਅਸੀਂ ਘਟਾ ਨਹੀਂ ਸਕਦੇ ਇੱਕ ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਹਿੱਸਾ ਪਾ ਲਈਏ ਤਾਂ ਕਿ ਕਿਤੇ ਨਾ ਕਿਤੇ ਉਹ ਦੁੱਖ ਜਿਹੜਾ ਉਹ ਘਟ ਜਾਵੇ ਨੁਕਸਾਨ ਬਹੁਤ ਵੱਡਾ ਪਰ ਇੱਕ ਛੋਟਾ ਜਿਹਾ ਇੱਕ ਛੋਟੀ ਜਿਹੀ ਬੂੰਦ ਆਪਾਂ ਕਹਿ ਸਕਦੇ ਹਾਂ ਉਸ ਦੁੱਖ ਨੂੰ ਘਟਾਉਣ ਵਾਸਤੇ ਕੀਤੀ ਗਈ ਆ ਔਰ ਮੈਂ ਧੰਨਵਾਦੀ ਆ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਜੀ ਦਾ ਜਿਹੜੇ ਹਮੇਸ਼ਾ ਹੀ ਇਸ ਗੱਲ ਲਈ ਸੰਵੇਦਨਸ਼ੀਲ ਰਹੇ ਨੇ ਕਿ ਜਿੱਥੇ ਲੋਕ ਪੱਕੀ ਗੱਲ ਆਵੇ ਉਹਨੂੰ ਜਰੂਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਔਰ ਇਹ ਕੇਸ ਬਣਾ ਕੇ ਡੀ ਸਾਹਮਣੇ ਭੇਜਿਆ ਉੱਥੇ ਮੈਂ ਮੁੱਖ ਮੰਤਰੀ ਜੀ ਨਾਲ ਗੱਲ ਕੀਤੀ ਜਿਸ ਵਕਤ ਉਹਦੇ ਧਿਆਨ 'ਚ ਆਇਆ ਉਹਨਾਂ ਨੇ ਇੱਕ ਦਿਨ ਦੇ ਅੰਦਰ ਹੀ ਉਹ ਫਾਈਲ ਕਲੀਅਰ ਕਰਕੇ ਸੱਤਾ ਦੁਕਾਨਾਂ ਨੂੰ 1-1 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੇ ਦਿੱਤੀ ਆ ਜੋ ਉਹਦਾ ਚੱਕ ਜਿਹੜਾ ਨਵਕੀ ਕ੍ਰਿਸ਼ਨ ਤੇ ਗੁਰਦਾਸਪੁਰ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਨੂੰ ਹੈਂਡਓਵਰ ਕਰਤਾ ਗਿਆ ਪਰਮੇਸ਼ਵਰ ਕਰੇ ਇਹ ਦੁਆਰਾ ਪੈਰਾ ਤੇ ਆਉਣ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਸਕਣ ਔਰ ਇੱਕ ਗੱਲ ਮੈਂ ਜ਼ਰੂਰ ਅੱਜ ਕਹੂੰਗਾ ਕਿ ਆਪਾਂ ਮਿਲ ਕੇ ਇੱਕ ਪਾਲਿਸੀ ਜ਼ਰੂਰ ਬਣਾਈਏ ਵੀ ਜਿੱਥੇ ਕਿਤੇ ਇਹੋ ਜਿਹਾ ਦੁਕਾਨ ਤੋਂ ਹੋਵੇ ਅਚਨਚੇਤ ਅੱਗ ਲੱਗੇ ਉੱਥੇ ਸਰਕਾਰ ਵੱਲੋਂ ਕੋਈ ਮਦਦ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ ਆ ਔਰ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਅੱਜ ਜਿੱਥੇ ਦੁਕਾਨ ਨੂੰ ਅੱਗ ਲੱਗੀ ਹੋਵੇ ਉੱਥੇ ਸਰਕਾਰ ਵੱਲੋਂ ਕੋਈ ਰਾਸ਼ੀ ਜਿਹੜੀ ਆ ਆਈ ਆ ਇਹ ਪਹਿਲਾ ਇਨਸਟਾਨਸ ਆ ਕੁਰਦਾਸਪੁਰ ਦੇ ਵਿੱਚ ਸੋ ਇੱਥੋਂ ਆਪਾਂ ਇਹ ਸੋਚ ਨੂੰ ਅੱਗੇ ਲੈ ਕੇ ਚੱਲੀਏ ਪਾਲਿਸੀ ਬਣੇ ਔਰ ਤਾਂ ਕਿ ਕਿਸੇ ਨੂੰ ਕੋਈ ਇਹੋ ਜਿਹੀ ਖਲਾਪਾ ਸਾਹਮਣਾ ਨਾ ਕਰਨਾ ਪਵੇ ਜਿੱਥੇ ਨਿਰਾਸ਼ਾ ਹੋਵੇ ਕਿਉਂਕਿ ਜਿਸ ਵਕਤ ਦੁਕਾਨ ਛੜਦੀ ਆ 5-5 ਸਾਲ 4-4 ਸਾਲ ਲੱਗ ਜਾਂਦੇ ਨੇ ਦੁਬਾਰਾ ਧਾਰਾ ਦੇ ਆਉਣ ਨੂੰ ਤੇ ਜੇ ਸਰਕਾਰ ਦੀ ਮਦਦ ਹੋ ਜੂਗੀ ਤੇ ਫਿਰ ਛੇਤੀ ਦੁਕਾਨਦਾਰ ਆਪਣੇ ਧਾਰਾ ਤੇ ਆ ਜਾਂਦਾ ਇੱਕ ਵਾਰੀ ਫਿਰ ਮੈਂ ਮਾਣਯੋਗ ਮੁੱਖ ਮੰਤਰੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮੰਗ ਨੂੰ ਮੰਨਦੇ ਹੋਏ ਗੁਰਦਾਸਪੁਰ ਦੇ ਦੁਕਾਨਦਾਰਾਂ ਨੂੰ ਇਹ ਰਾਸ਼ੀ ਦਿੱਤੀ ਹੈ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 7 ਦੁਕਾਨਾਂ ਨੂੰ ਅੱਗ ਲੱਗੀ ਸੀਗੀ ਐਂਡ ਉਹਨਾਂ ਦਾ ਜਿਹੜੇ ਸਾਡੇ ਦੁਕਾਨਦਾਰ ਸੀਗੇ ਸਾਡੇ ਜਿਹੜੇ ਭਰਾ ਸੀਗੇ ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲੱਗੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਸੋ ਇਧਰ ਮੱਦੇ ਨਜ਼ਰ ਅਸੀਂ ਸਰਕਾਰ ਨੂੰ ਇਹਨਾਂ ਦਾ ਕੇਸ ਭੇਜਿਆ ਸੀਗਾ ਕਿਉਂਕਿ ਕੋਈ ਵੀ ਪਾਲਿਸੀ ਐਟ ਪ੍ਰੈਜ਼ੈਂਟ ਇੱਦਾਂ ਦੀ ਨਹੀਂ ਹੈ ਜਿਸ ਚ ਇਹਨਾਂ ਨੂੰ ਅਪਰੇਮੀ ਲੀਫ ਦੇ ਸਕਦੇ ਆ ਸੋ ਅਸੀਂ ਸੀਐਮ ਰੀਲੀਫ ਦੇ ਵਿੱਚ ਇਹਨਾਂ ਦਾ ਕੇਸ ਭੇਜਿਆ ਸੀਗਾ ਐਂਡ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੀ ਜਲਦੀ ਇਹਨਾਂ ਦਾ ਕੇਸ ਜਿਹੜਾ ਹੈਗਾ ਅਪਰੂਵ ਕਰਕੇ ਭੇਜ ਦਿੱਤਾ ਜਿਸ ਦੇ ਮੱਦੇਨਜ਼ਰ ਅਸੀਂ ਅੱਜ ਇਹਨਾਂ ਸੱਤਾ ਦੁਕਾਨਦਾਰਾਂ ਨੂੰ 1-1 ਲੱਖ ਦੀ ਰਾਹਤ ਰਾਜੀ ਪੰਜਾਬ ਸਰਕਾਰ ਵੱਲੋਂ ਅੱਜ ਦਿੱਤੀ ਹੈਗੀ ਹੈ। ਇਹ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਸ ਨੁਕਸਾਨ ਦੇ ਦੌਰਾਨ ਜਿਹਦੀਆਂ ਕੁਝ ਅਨਿਮਤਾਂ ਸਾਨੂੰ ਧਿਆਨ ਚ ਆਈਆਂ ਹੈਗੀਆਂ ਫਾਇਰ ਬ੍ਰਿਗੇਡ ਦੇ ਪ੍ਰਤੀ ਉਹਦੇ ਮੁਤਾਬਿਕ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਇੱਕ ਰਿਪੋਰਟ ਬਣਾ ਕੇ ਅਸੀਂ ਲੋਕਲ ਗਵਰਨਮੈਂਟ ਡਾਇਰੈਕਟਰ ਸਾਹਿਬ ਨੂੰ ਪੇਸ਼ੀ ਹੈਗੀ ਜਿਸ ਤਿੱਕੇ ਜੋ ਜੋ ਅੱਗੇ ਕੋਰਸ ਕਰੈਕਸ਼ਨ ਦਾ ਉਹਨੂੰ ਵੀ ਆਪਾਂ ਕਰ ਸਕੀਏ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਤੋਂ ਬਚਾਇਆ ਜਾ ਸਕੇ ਸਾਡੇ ਮਾਧਿਅਮ ਰਾਹੀਂ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਆਪਣੇ ਇਲੈਕਟ੍ਰੀਕਲ ਅਪਲਾਈਐਂਸਸ ਹੈਗੇ ਸਵਿਚਿਸ ਹੈਗੇ ਹੈ ਜਾਂ ਕੋਈ ਇਦਾਂ ਦਾ ਦਾ ਪੁਰਾਣਾ ਕੋਈ ਅ ਬਿਜਲੀ ਦਾ ਕੋਈ ਸਮਾਨ ਹੈ ਜਿਹੜਾ ਪੱਖਾ ਹੁੰਦਾ ਕਿ ਬਹੁਤ ਪੁਰਾਣਾ ਹੁੰਦਾ ਚੱਲ ਚੱਲ ਕੇ ਗਰਮ ਹੋ ਜਾਂਦਾ ਤਾਂ ਉਹ ਤੋਂ ਵੀ ਇਸ ਤਿੱਕੇ ਦਾ ਹਾਦਸਾ ਅੱਗ ਲੱਗਣ ਦਾ ਖਤਰਾ ਹੁੰਦਾ ਹੈ ਸੋ ਇਸ ਤੋਂ ਬਚਿਆ ਬਚਾ ਵੀ ਸਭ ਤੋਂ ਵੱਡੀ ਇੱਚ ਸੁਰੱਖਿਆ ਹੈ ਜਿੱਨਾ ਅਸੀਂ ਬਚਾਅ ਕਰਨ ਲਈ ਉਹਨਾਂ ਬਹਿਕਰ ਹੈ ਸੋ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੀ ਹੈ ਤੇ ਜਿੱਥੇ ਵੀ ਹੈਲਪ ਹੋਏਗੀ ਅਸੀਂ ਜ਼ਰੂਰ ਪੰਜਾਬ ਸਰਕਾਰ ਦੇ ਥੋਂ ਤੁਹਾਨੂੰ ਇਹ ਹੈਲਪ ਦਵਾਵਾਂਗੇ ਕਿੰਨੇ ਸਮੇਂ ਦੇ ਲਈ ਜਿਹੜਾ ਸਾਰਾ ਆ ਵੀਨ 3 ਵੀਕਸ ਹੀ ਅਸੀਂ ਕਰਕੇ ਭੇਜ ਦਿੱਤਾ ਹੈਗਾ ਐਂਡ ਅੱਜ ਇਹਨਾਂ ਨੂੰ ਆਪਾਂ ਅੱਜ ਡਿਸਟ੍ਰੀਬਿਊਟ ਕਰ ਦਿੰਦੇ ਹਾਂ